सर, हेलो, कितना बार एक मिनट, पंद्रह मिनट हो गए। ಮಾಡ ಮಾಡ ಓಯ್, ಖರಾಬ ರೆಸ್ಪಾನ್ಸ್ ಮಾಡ್ತಾ ಇಲ್ಲ ನಿಂತ ಜಾಸ್ತಿ ಜನ ಇದ್ರ. ಓಯ್, ಕಟ್ ಮಾಡಯ್ಯ. ನಮ್ಮನ್ ನೌಕರಿ ಸ್ಯಾಲರಿ ಶಾರ್ಟ್ ಕೊಡ್ತೆ. ನಿಂದೆಲ್ಲ ಅಂತ ಜಾಸ್ತಿ ಜನ ನಿಂತವ್ರ ಕಷ್ಟ ಕೇಳ್ತಾರೆ, ಕಿರ್ಚಲ್ಲ ಯಾರು ಆಗ್ತಿಲ್ಲ ಅಮ್ಮನ್.
ਤਾਂ ਇੱਕ ਵੀਡੀਓ ਜਿਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਕੈਮਰੇ ਦੇ ਵਿੱਚ ਕਿਸੇ ਸ਼ਖਸ ਦੇ ਵੱਲੋਂ ਇਸ ਵੀਡੀਓ ਨੂੰ ਬਣਾ ਕੇ ਵਾਇਰਲ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਰੇਲਵੇ ਕਰਮਚਾਰੀ ਦੀਆਂ ਘਟੀਆ ਹਰਕਤਾਂ ਨੇ ਜਿਹੜੀਆਂ ਉਹ ਕੈਦ ਹੋ ਜਾਂਦੀਆਂ ਨੇ। ਤਾਂ ਵੱਡੀ ਲਾਪਰਵਾਹੀ ਦੇਖਣ ਨੂੰ ਮਿਲਦੀ ਹੈ, ਜਿੱਥੇ ਰੇਲਵੇ ਕਰਮਚਾਰੀ ਅ, ਪਿਛਲੇ ਕਈ ਸਮੇਂ ਤੋਂ ਫੋਨ ਦੇ ਉੱਤੇ ਹੀ ਗੱਲ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਗਾਹਕ ਨੇ ਜਿਹੜੇ ਉਹ ਉੱਥੇ ਖੜ ਕੇ ਉਸਦਾ ਇੰਤਜ਼ਾਰ ਕਰ ਰਹੇ ਨੇ ਤੇ ਵਾਰ-ਵਾਰ ਉਹਨਾਂ ਨੂੰ ਕਹਿ ਰਹੇ ਨੇ ਕਿ ਤੂੰ ਸਾਡਾ ਟਾਈਮ ਖਰਾਬ ਨਾ ਕਰ, ਪਰ ਫਿਰ ਵੀ ਉਸਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ, ਕੋਈ ਅਸਰ ਨਹੀਂ ਹੁੰਦਾ। ਤਸਵੀਰਾਂ ਯਾਦਵੀ ਰੇਲਵੇ ਸਟੇਸ਼ਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਸ਼ਖਸ ਰੇਲਵੇ ਕਰਮਚਾਰੀ ਜੋ ਦੱਸਿਆ ਜਾ ਰਿਹਾ ਆਪਣੀ ਡਿਊਟੀ ਨਿਭਾਉਂਦਾ ਹੋਇਆ ਨਜ਼ਰ ਆ ਰਿਹਾ, ਪਰ ਵੱਡੀ ਲਾਪਰਵਾਹੀ ਉਸਦੀ ਜ਼ਰੂਰ ਦੇਖਣ ਨੂੰ ਮਿਲਦੀ ਹੈ। ਤਾਂ ਦੱਸ ਦੇ ਕਿ ਹੁਣ ਇਸ ਦੇ ਖਿਲਾਫ ਵੱਡਾ ਐਕਸ਼ਨ ਲੈ ਲਿਆ ਗਿਆ ਹੈ। ਜੀ ਹਾਂ, ਇਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਕਿਉਂਕਿ ਸੈਂਕੜੇ ਯਾਤਰੀ ਨੇ ਜਿਹੜੇ ਇਸ ਦਾ ਇੰਤਜ਼ਾਰ ਕਰਦੇ ਸੀ ਕਿ ਕਦੋਂ ਕੰਨ ਦੇ ਨਾਲੋਂ ਫੋਨ ਉਤਾਰੇ ਤੇ ਕਦੋਂ ਉਹਨਾਂ ਦੇ ਕੰਮ ਨੇ ਜਿਹੜੇ ਉਹ ਕਰਕੇ ਦੇਵੇ, ਪਰ ਫੋਨ ਦੇ ਉੱਤੇ ਗੱਲਾਂ ਕਰਦਾ ਇਹ ਕਰਮਚਾਰੀ ਨਜ਼ਰ ਆ ਰਿਹਾ ਸੀ। ਲਗਾਤਾਰ ਮੋਬਾਈਲ ਫੋਨ ਦੇ ਉੱਤੇ ਇਹ ਗੱਲ ਕਰਦਾ ਸੀ, ਤਾਂ ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਸਟੇਸ਼ਨ ਮਾਸਟਰ ਨੂੰ ਭੇਜ ਦਿੱਤੀ ਗਈ ਔਰ ਉਸ ਤੋਂ ਬਾਅਦ ਵੱਡਾ ਐਕਸ਼ਨ ਇਸ ਦੇ ਖਿਲਾਫ ਲੈ ਲਿਆ ਗਿਆ ਹੈ, ਇਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਇਹ ਆਦਮੀ ਰੇਲਵੇ ਸਟੇਸ਼ਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰੇਲਵੇ ਕਰਮਚਾਰੀ ਦੀ ਘਟੀਆ ਹਰਕਤ ਹੈ ਜਿਹੜੀ ਉਹ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ ਔਰ ਵੱਡੀ ਲਾਪਰਵਾਹੀ ਹੈ ਜਿਹੜੀ ਇਸ ਅ, ਰੇਲਵੇ ਸਟੇਸ਼ਨ ਦੇ ਜਿਹੜੇ ਕਰਮਚਾਰੀ ਦੀ ਜ਼ਰੂਰ ਦੇਖਣ ਨੂੰ ਮਿਲਦੀ ਹੈ।